ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੋਂ ਨਾ ਝੋਟੀਆਂ ਪੰਜ ਲੱਗੀਆਂ ਬਾਈ ਮਨੀ ਕੋਲੋਂ ਦਿਖਾਉਣ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਇਹ ਮੰਨ ਲਓ ਬਹੁਤ ਕਮਾਲ ਦੀਆਂ ਝੋਟੀਆਂ ਹੁੰਦੀਆਂ ਨੇ, ਕੱਲਾ ਕਹਿਣ ਵਾਲਾ ਸਿਸਟਮ ਨਹੀਂ ਹੁੰਦਾ, ਅਸਲ ਤੋਂ ਅਸਲੀ ਹੁੰਦੀ ਆ। ਬਾਈ ਦੀ ਜਿਹੜੀ ਸਿਲੈਕਸ਼ਨ ਆ ਨਾ, ਬਹੁਤ ਅਸਲ ਹੁੰਦੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਆ?
ਵਧੀਆ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ, ਠੀਕ ਆ ਗੱਲ ਆ,
ਪੂਰੀ ਵਾਹਿਗੁਰੂ ਦੀ ਮਿਹਰ ਹੋਈ ਪਈ ਹੈ ਜੀ। ਤੇ ਝੋਟੀਆਂ ਤਾਂ ਉੱਦਾਂ ਜ਼ਿਆਦੀਆਂ ਲਿਆਉਣੀਆਂ ਸੀ, ਪਰ ਪੰਜ ਕਰਕੇ ਇੱਕ ਤਾਂ ਜੀ ਕਰੇ ਵੀਡੀਓ, ਪਰ ਇੱਕ ਝੋਟੀ ਦੇਖ ਕੇ ਰੁਕਿਆ ਨਹੀਂ ਗਿਆ ਵੀ ਮੈਂ ਕਿਹਾ ਵਾਹ ਹਾਂ ਵੀ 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 ਹਾਂ ਵੀਡੀਓ ਬਣਾ ਲੈਂਦੇ ਆ।
ਠੀਕ ਆ। ਰੁਕੇ ਹੀ ਨਹੀਂਗਾ, ਆਪਦਾ ਆਪ ਆਪੇ ਤੋਂ ਬਾਹਰ ਹੋ ਗਿਆ ਕੰਮ ਵੀ ਬਣਾਏ ਦਿੰਦੇ ਆ। ਠੀਕ ਆ ਗੱਲ। ਉਦਣ ਵਾਲਾ ਕਿਵੇਂ ਰਿਹਾ ਕੰਮ?
ਬਾਹਲਾ ਵਧੀਆ ਜੀ, ਵਾਹਿਗੁਰੂ ਦੀ ਮਿਹਰ।
ਮੇਰਾ ਖਿਆਲ ਹੈ ਇੱਕੀ ਤਰੀਕ ਨੂੰ ਪਾਈ ਦੀ ਆਪਾਂ ਆ ਆ ਇੱਕੀ ਤਰੀਕ ਨੂੰ ਵੀਡੀਓ ਬਣਾਈ ਤੀ ਤੇ ਅੱਜ ਲੱਗਿਆ ਬਣਾਉਣ, ਮੰਨ ਲਓ ਤੇਈ ਤਰੀਕ ਸ਼ਾਮ ਨੂੰ, ਚੌਵੀ ਨੂੰ ਅਪਲੋਡ ਹੋ ਜੂ ਨਾ।
ਹਾਂਜੀ, ਇੱਕੀ ਨੂੰ ਉਦਣ ਹੀ ਮਾਲ ਸੇਲ ਹੋ ਗਿਆ। ਹਾਂਜੀ, ਤੇ ਆਪਣੀ ਉਦਣ ਵੀਹ ਵੀਹ ਨੂੰ ਬਣੀ ਸੀ, ਵੀਹ ਨੂੰ ਉੱਤਰ ਦੀਆਂ ਤਿੰਨ ਮਹੀਆਂ ਤੋਂ ਸੇਲ ਹੋ ਗਈਆਂ ਸੀ ਵੀਡੀਓ ਤੋਂ ਬਾਅਦ ਹੀ।
ਠੀਕ ਆ ਗੱਲ ਆ, ਠੀਕ ਆ ਗੱਲ ਆ, ਵੀ ਨਾਲ ਦੀ ਨਾਲ ਹੀ ਚੱਲ ਰਿਹਾ ਕੰਮ ਰੈਗੂਲਰ।
ਹਾਂਜੀ, ਨਾਲ ਭਾਜੀ ਹੁਣ ਵਾਹਿਗੁਰੂ ਜੀ ਨਹੀਂ ਮੇਰੇ ਵੀ ਅਗਲਾ ਥਣ ਵੀ ਨਹੀਂ ਫੜਦਾ, ਉਹਦੇ ਫੜ ਕੇ ਮੈਂ ਲੈ ਜਾਂਦਾ।
ਠੀਕ ਆ ਗੱਲ,
ਜਿਹਨੂੰ ਯਕੀਨ ਆ, ਜਿਹਨੇ ਆਵਾ ਤਾਵਾ ਬੋਲਣਾ ਮਾੜੇ।
ਠੀਕ ਆ,
ਕਈ ਵੀਰ ਕਹਿੰਦਾ ਕਮੈਂਟ ਆਫ ਰੱਖਦੇ ਆ, ਕਮੈਂਟ ਉਹ ਬੋਲਣ ਵਾਲੇ ਜਿਹੜੇ ਜਿਹਨਾਂ ਤੋਂ ਮਈਆਂ ਮੁਈਆਂ ਲੈਂਦੇ ਉਹ ਮਾੜਾ ਬੋਲਦੇ ਆ।
ਹਾਂ ਠੀਕ ਆ,
ਜੇ ਤੋਂ ਕਦੀ ਨਹੀਂ ਲਈ ਜਾਂ ਜੇ ਤੋਂ ਨਹੀਂ ਮੈਂ ਹੈਗੀ ਉਹ ਮਾੜਾ ਬੋਲਦਾ, ਜਿਹਨੂੰ ਮੈਂ ਦੇ ਪਤਾ ਮੈਂ ਹੈਗੀ ਆ ਉਹ ਨਹੀਂ ਮਾੜਾ ਬੋਲ ਪਤਾ ਉਹ ਉਹ ਨਹੀਂ ਹੁਣ ਤੇ
ਠੀਕ ਆ ਗੱਲ, ਠੀਕ ਆ ਗੱਲ। ਹਾਂ, ਜਿਹਨੂੰ ਚੀਜ਼ ਬਾਰੇ ਪਤਾ ਉਹ ਨਹੀਂ ਬੋਲਦਾ ਹਨਾ। ਤੇ ਬਾਕੀ ਉਹੀ ਗੱਲ ਕਹਿਣਾ ਵੀ ਕੋਈ ਅੱਜ ਵਾਲਾ ਕੰਮ ਨਹੀਂ, ਅੱਜ ਤੋਂ ਲਗਭਗ ਛਪੰਜਾ ਕੁ ਸਾਲ ਪਹਿਲਾਂ ਮੇਰਾ ਖਿਆਲ ਕੰਮ ਸ਼ੁਰੂ ਕਰਿਆ ਪਿਆ ਨਾ।
ਤੈਨੂੰ ਵੀ ਤੁਹਾਨੂੰ ਵੀ ਬਾਈ ਇੱਕ ਬੰਦਾ ਕਹਿੰਦਾ ਵੀ ਤੁਸੀਂ ਤਾਂ YouTube ਬੰਦ ਕਰਾਵਾਂਗੇ।
ਠੀਕ ਆ ਗੱਲ,
ਵਾਹਿਗੁਰੂ ਦੀ ਮਿਹਰ ਨਾਲ ਸੱਠ ਸਾਲ ਹੋ ਗਏ ਜੀ, ਚਲੋ YouTube ਤੋਂ ਵੀ ਕੋਈ ਕਮਾਈ ਬਣਦੇ ਆ, ਤੇ ਸੱਠ ਸਾਲ ਹੋ ਗਏ, ਪਹਿਲੋਂ ਵੀ ਮਈਆਂ ਵੇਚਦੇ ਸੀ ਅਸੀਂ।
ਠੀਕ ਆ, ਠੀਕ ਆ, ਠੀਕ ਆ ਗੱਲ।
ਹਾਂ
ਹਾਂ, ਆ ਬੰਦ ਬੁੰਦ ਨਹੀਂ ਕੋਈ ਸਿਸਟਮ ਕਿਸੇ ਦੇ ਕਹੇ ਤੋਂ ਹੁੰਦਾ ਹੁੰਦਾ।
ਵੀ ਸਾਡੇ ਕਹੇ ਨਹੀਂ ਬੰਦ ਹੁੰਦਾ।
ਠੀਕ ਆ, ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ। ਸ਼ੁਰੂਆਤ ਇੱਥੋਂ ਕਰ ਲਈਏ, ਇੱਕ ਨੰਬਰ ਤੋਂ ਮਾਰ ਗਿਆ ਤੇਰੇ ਨਾਲ ਲੱਭੀ ਕੈਮਰਾ ਇੱਕ ਨੰਬਰ ਤੇ ਧੋਰ ਚੋਬਰਾ ਖੋਲ ਕੇ।
ਹਾਂਜੀ ਹਾਂਜੀ ਹਾਂਜੀ।
ਸੂਆ ਮਨੀ, ਸੂਆ ਦੂਜਾ, ਕਿੰਨੇ ਕੁ ਦਿਨ ਦੀ ਸੂਈ ਹੋ ਗਈ?
ਦੂਜਾ ਸੂਆ ਬਾਈ ਜੀ, ਸੂਈ ਹੋ ਗਈ ਅੱਠਾਂ ਨੌਂ ਦਿਨਾਂ ਦੀ, ਕੱਟੀ ਮਗਰਿਆ
ਆ ਨਾਲ ਕੱਟੀ, ਅੱਠਾਂ ਤੋਂ ਨੌਵਾਂ ਦਿਨਾਂ ਦੀ ਸੂਈ। ਤੇ ਬਾਕੀ ਇੱਕ ਗੱਲ ਹੋਰ ਕਹੂੰਗਾ ਮੈਂ, ਕਹਿੰਦਾ ਜਿਹੜਾ ਬੰਦਾ ਲੈ ਕੇ ਜਾਂਦਾ ਉਹ ਆਪਾਂ ਤੋਂ ਵੀ ਵੱਡਾ ਡਾਕਟਰ ਹੈ।
ਪੂਰਾ ਜੀ। ਅਗਲਾ ਭਾਜੀ ਅਸੀਂ ਕਈਆਂ ਸੌਆਂ ਮਈਆਂ ਚ ਛਾਣ ਕੇ ਲਿਆਉਂਦੇ, ਉਹ ਸਾਡੇ ਤੋਂ ਅੱਠਾਂ ਨੌਆਂ ਛਾਣ ਕੇ ਲੈ ਜਾਂਦਾ ਜੀ,
ਠੀਕ ਆ, ਉਹੀ ਗੱਲ ਆ ਵੀ ਝਾਰਨੇ ਜਦੋਂ ਇਹ ਬਾਈ ਹੋਰੀ ਮੱਝ ਲੈਂਦੇ, ਇੱਕ ਨਹੀਂ ਤਿੰਨ ਲੱਗਦੇ ਨੇ, ਤਿੰਨਾਂ ਚੋਂ ਪਾਸ ਹੋ ਕੇ ਆਉਂਦੀ ਆ ਨਾ।
ਤਿੰਨ ਲੱਗਦੇ ਨੇ ਪੂਰੇ ਜੀ। ਉਹ ਕਹਿ ਆ ਸੂਈ ਹੋ ਗਈ ਅੱਠਾਂ ਦਸਾਂ ਅੱਠਾਂ ਕੁ ਦਿਨਾਂ ਦੀ ਹੈ ਜੀ।
ਕਮਾਲ ਆ ਚੋਬਰਾ। ਕਿੰਨੇ ਦਿਨ ਦੀ ਸੂਈ ਮਨੀ ਇਹ? ਇੱਥੋਂ ਅਗਲੇ ਬੰਨੇ ਕਰਾ ਦੀ ਲੱਭੀ, ਲੇਵਾ ਲੂਵਾ ਚੱਕ ਤੇ ਥਾਣ ਥੁਣ ਬੜਾ ਅਸਰ ਲੱਗਿਆ ਨਾ।
ਫੋਰ ਬਾਈ ਫੋਰ ਐਂਟਰ ਲੱਗਾ ਜੀ।
ਹਾਂ, ਤੇ ਤੁਰਦੀ ਤਰਦੀ ਦਾ ਹੈ ਨਾ ਜਮਾ ਕਹਿ ਲਈ ਹੈ ਨਾ।
ਹਾਂ, ਮੜਾ ਮੋਬਾਈਲ ਤੋਂ ਥੋੜਾ ਜਿਹਾ ਡਰਦੀ ਆ
ਠੀਕ ਆ, ਠੀਕ ਆ, ਲਿਆ ਲਿਆ ਬੋਝ ਕੇ ਲਿਆ।
ਜੀ।
ਬੱਚਾ ਨਾਲ ਕੱਟੀ, ਕਿੰਨਾ ਕੱਜ ਦੁੱਧ ਇਹਦੇ ਕੋਲੇ ਹੈਗਾ ਤਿਆਰ?
ਕੱਟੀ ਪੰਦਰਾਂ ਕਿਲੋ ਅੱਜ ਮਿਲਣਾ, ਸਤਾਰਾਂ ਕਿਲੋ ਚਵਾਉਗੀ, ਪੰਦਰਾਂ ਕਿਲੋ ਦੀ ਅੱਜ ਓਟ ਹੈ।
ਠੀਕ ਆ ਗੱਲ, ਪੰਦਰਾਂ ਦੀ ਬਾਈ ਕਹਿੰਦਾ ਅੱਜ ਗਾਰੰਟੀ ਦੇ ਦਾਂਗੇ।
ਹਾਂਜੀ,
ਤੇ ਇੱਥੋਂ ਲੱਭੀ ਆਰਡਰ ਊਡਰ ਕਰਾ ਦੀ ਚੈੱਕ, ਤੇ ਲੇਵੇ ਤੇ ਮਾਰਦੀ, ਉੱਤੋਂ ਬਾਡੀ ਚੈੱਕ ਕਰਾ ਦੀ।
ਬੱਚਾ ਵੀ ਦਿਖਾ ਦੀ ਬਾਈ। ਹਾਂ, ਪੂਰੀ ਚੌੜੀ ਚੂੜੀ ਆ ਜੀ।
ਸਰੀਰ ਐਨ ਪਿਆ ਅਸਲ, ਜਿੰਨਾ ਕੁ ਕਹਿ ਲਈਏ ਵੀ ਓਨਾ ਹੀ ਅਸਲ ਆ।
ਹੁਣ ਕਈਆਂ ਦੀ ਲਾੜ ਉਦਾਂ ਨਿਕਲੀ ਪਈ ਆ ਜੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਮੈਂ
ਐਂ ਤਾਂ ਫਿਰ ਹੁੰਦਾ ਹੀ ਆ, ਤੈਨੂੰ ਪਤਾ ਫੀਲਡ ਵਾਲੇ ਪ੍ਰਕਾਰ ਦੀ ਆ ਨਾ।
ਹਾਂ ਹਾਂਜੀ ਹਾਂਜੀ ਭਾਜੀ ਪੰਦਰਾਂ ਕਿਲੋ ਅੱਜ, ਸਤਾਰਾਂ ਕਿਲੋ ਝੋਟੀ ਦੁੱਧ ਚਵਾਊਗੀ।
ਕਿੰਨਾ ਕੁ ਦੁੱਧ ਦੱਸਿਆ ਅੱਜ ਇਹਦੇ ਕੋਲੇ? ਉਰਲੇ ਬੰਨੇ ਕਰਦੇ ਆ।
ਹਾਂ,
ਪੰਦਰਾਂ ਬਾਈ ਕਹਿੰਦਾ ਅੱਜ ਹੈਗਾ, ਸਤਾਰਾਂ ਕਿਲੋ ਦੁੱਧ ਚਵਾ ਦੂਗੀ।
ਦੂਜਾ ਸੂਆ ਛੇ ਦੰਦ ਹੈ,
ਹਾਂ, ਥੋੜਾ ਡਰਦੀ ਆ, ਉਰਲੇ ਬੰਨੇ ਕਰਦੇ। ਦੰਦੋ ਬਾਈ ਕਹਿੰਦਾ ਛਿੱਗੀ ਰਹੂਗੀ ਤੇ ਸੂਆ ਰਹੂਗੀ ਦੂਜਾ, ਇੱਥੋਂ ਕਰਾ ਦੀ ਚੈੱਕ ਕੁਆਲਿਟੀ ਕੁਆਲਿਟੀ।
ਦੂਜਾ। ਬਟਨ ਬੁਟਨ ਥਣ ਬਾਹਲਾ ਕਮਾਲ ਦਾ ਲੱਗਾ ਆ
ਠੀਕ ਆ ਗੱਲ। ਇਹ ਆ ਗਈ ਇੱਕ ਨੰਬਰ ਤੇ, ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਐਨ ਕਰਾ ਦੇ ਤਸੱਲੀ ਪੂਰੀ, ਤੋਰ ਚੋਬਰਾ ਖੋਲ ਕੇ।
ਬਾਈ। ਹੁਣ ਇਦਾਂ ਦੀਆਂ ਮਈਆਂ ਦੁੱਧ ਨਾਲ ਚਵਾਉਣਗੀਆਂ, ਦੱਸੋ ਕਿਹੜੀਆਂ ਚਵਾਉਣਗੀਆਂ? ਬਾਈ ਕਹਿੰਦਾ ਵੀ ਵੀ ਘਰੇ ਖੜੀਆਂ ਕਰਕੇ ਚਵਾ ਕੇ ਵੇਚੋ ਬਾਈ, ਅਗਲਾ ਜਿਹਨੂੰ ਯਕੀਨ ਹੈ ਇੱਦੇ ਫੜ ਕੇ ਲੈਂਦਾ।
ਠੀਕ ਆ ਵੀ ਚੜਾਈ ਚੜੂਈ ਦਿਖਾ ਕਿੰਨੀ ਅਸਲ ਨਾ। ਠੀਕ ਹੈ, ਉਹ ਖੜਨੇ ਨਹੀਂ ਦਿੰਦਾ ਘਰੇ ਹਨਾ।
ਹਾਂ,
ਆ ਇੱਥੋਂ ਕਰਾ ਦੀ ਲੱਭੀ ਚੈੱਕ, ਬਾਲੀ ਅਸਲਾ ਦੇ ਗਾਂ ਵਾਲੇ ਬੰਨੋਂ ਲੇਵਾ ਲੂਵਾ ਚੈੱਕ ਕਰਾ ਦੀ।
ਤੇ ਉੱਪਰੋਂ ਚੜਾਈ ਦੇਖਿਓ ਜੀ,
ਇਹ ਇੱਥੋਂ ਮਾਰਦੀ, ਇਹਦਾ ਇੱਧਰਲੇ ਬੰਨੇ ਜਾਊਗੀ। ਘਮਾਲਾ ਘਮਾਲਾ ਘਮਾਲਾ, ਆ ਥੋੜੀ ਨੇੜਿਓਂ ਫੜ ਕੇ ਤੋਰ ਦੇ। ਤੇ ਇੱਥੋਂ ਪਛਾਣ ਤੋਂ ਬਾਡੀ ਬੂਡੀ ਚੈੱਕ ਕਰਾ ਕੇ ਲੱਭੀ, ਆਰਡਰ ਕੁਆਲਿਟੀ ਕਰਾ ਦੀ ਚੈੱਕ। ਫੁੱਲ ਚੜਾਈ ਵਾਲੀ ਆ ਗਈ।
ਪੂਰੀ ਚੜਾਈ।
ਸੂਆ ਬੱਚਾ ਕੀ ਆ ਗਿਆ ਨਾਲ?
ਦੂਜਾ ਸੂਆ ਜੀ, ਕੱਟੀ ਮਗਰ ਕੱਟੀ ਵਾਲੀ ਚੰਗੀ ਆ ਜੀ,
ਆ ਨਾਲ ਕੱਟੀ, ਸੂਆ ਦੂਜਾ, ਤੇ ਐਨ ਜਿਵੇਂ ਕਹਿ ਲਈਏ ਆਪਾਂ ਪੂਰੇ ਕਰੈਕਟਰ ਪੂਰੇ ਕਰਦੀ ਆ ਮੋਹਰ ਵਾਲੇ ਹਨਾ।
ਪੂਰੇ ਆ ਜੀ ਪੂਰੇ। ਹਾਂਜੀ, ਸੂਆ ਹੋਊਗਾ ਅੱਠਾਂ ਕੁ ਦਿਨਾਂ ਦਾ, ਕੱਟੀ ਮਗਰ ਸੱਤਾਂ ਕੁ ਦਿਨਾਂ ਦਾ ਹੋਊਗਾ, ਤਾਜੀ ਸੂਈ ਆ ਜਮਾ।
ਕਿੰਨੇ ਦਿਨ ਦਾ ਸੂਆ ਹੋ ਗਿਆ? ਉਹ ਕੱਟੀ ਦਾ ਬਾਹਲੀ ਕਹਿ ਸਕਦੇ ਆ ਅਸਲ ਆ ਗਈ ਨਾਲ ਹਨਾ।
ਹਾਂਜੀ,
ਆ ਬੋਚ ਕੇ ਬੋਚ ਕੇ ਬੋਚ ਕੇ ਠੰਡੇ ਦਿਮਾਗ ਨਾਲ ਲਿਆ, ਪਰੇਸ਼ਾਨ ਨਾ ਕਰ। ਤੇ ਦੁੱਧ ਕਿੰਨਾ ਹਾਜ਼ਰ ਅੱਜ?
ਥੋੜੇ ਡਰਦੀ ਆ ਜੀ। ਆ ਬੱਚਾ ਦਿਖਾ ਦੇ, ਬੱਚਾ ਦਿਖਾ ਦੇ।
ਅੱਜ ਕਿੰਨਾ ਤਿਆਰੀ ਦਾ ਦੁੱਧ?
ਅੱਜ ਸੋਲਾਂ ਕਿਲੋ ਅੱਜ ਮਿਣ ਦੇਵਾਂਗੇ, ਅਠਾਰਾਂ ਦੀ ਓਟ ਆ
ਠੀਕ ਆ ਜੀ, ਸੋਲਾਂ ਕਿਲੋ ਅੱਜ ਬਾਈ ਕਹਿੰਦਾ ਨਾ ਮਿਣ ਕੇ ਦੇ ਦਾਂਗੇ, ਤਾਂ ਅਠਾਰਾਂ ਕਿਲੋ ਦੀ ਆ ਗਈ ਗਰੰਟੀ।
ਅੱਜ ਮੈਂ। ਆ ਦੇਖ, ਆ ਦੇਖ, ਉੱਥੋਂ ਲੇਵਾ ਚੱਲ ਪੈਂਦਾ ਧੁੰਨੀ ਤੱਕ।
ਆਰਡਰ ਇਹ ਮੰਨ ਲਓ ਵੀ ਅੱਗੇ ਪਿੱਛੇ ਦਾ ਆ ਗਿਆ ਤੇ ਜ਼ੋਰ ਜ਼ੂਰ ਆ ਗਏ ਬਾਲੇ। ਇਹ ਇੱਥੋਂ ਫੇਸ ਤੋਂ ਲਾ ਕੇ ਮਾਰਦੀ ਸਾਰੇ ਪਾਸੇ ਕੈਮਰਾ।
ਆ ਦੇ
ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਲੇਵਾ ਲੂਵਾ ਇੱਥੋਂ ਕਰਾ ਦੇ ਚੈੱਕ, ਦਿਖਾ ਕਿੰਨੀ ਚੜਾਈ ਵਾਲਾ ਆਰਡਰ ਆ ਗਿਆ। ਉੱਤੋਂ ਬਾਡੀ ਕਰਾ ਦੀ ਚੈੱਕ, ਜਿੰਨੀ ਬਾਡੀ ਚੌੜੀ ਓਨੀ ਆਰਡਰ ਚੌੜਾ।
ਪੂਰੀ।
ਤੇ ਹੁਣ ਕਰਾ ਦੇ ਪਰਲੇ ਬੰਨੇ ਚੈੱਕ ਲੰਬਾਈ ਲੰਬੂਈ।
ਆ ਦੇਖਿਓ ਬਾਈ, ਆਹ ਝੋਟੀ ਜੋ ਆਊਗੀ ਅਠਾਰਾਂ ਕਿਲੋ,
ਠੀਕ ਹੈ ਗੱਲ। ਅੱਜ ਕਿੰਨਾ ਦੱਸਿਆ?
ਅੱਜ ਸੋਲਾਂ ਕਿਲੋ ਅੱਜ ਮੈਂ ਆ ਗੰਦਮੰਦ ਸੜਦੀ ਆ, ਨਾਲ ਹੀ ਲੱਗਾ ਹਲੇ ਤਾਂ।
ਠੀਕ ਹੈ ਗੱਲ, ਤਾਜ਼ੀ ਆ।
ਜਿੱਦਣ ਪੀਕ ਲੈਵਲ ਚੱਲ ਜਾਊ ਉੱਧਰ ਵੀਹ ਕਿਲੋ ਵਾਲੀ ਆ, ਸੋਲਾਂ ਅਠਾਰਾਂ ਕਿਲੋ ਚਵਾਊ ਤਾਂ ਅਗਲਾ ਰੱਖ ਲਵੇ, ਤੇ ਆ ਸੋਲਾਂ ਕਿਲੋ ਇਹ ਚਵਾਊਗੀ, ਪੰਦਰਾਂ ਕਿਲੋ ਇੱਥੋਂ
ਠੀਕ ਹੈ ਗੱਲ, ਠੀਕ ਹੈ। ਅਠਾਰਾਂ ਬਾਈ ਕਹਿੰਦਾ ਚਬਾਊਗੀ ਰੱਖ ਲੈ, ਨਹੀਂ ਵਾਪਸੀ ਕਰ ਦੇ ਇਹਦੀ।
ਬੇ ਬੇ ਪੰਜਾਬ ਪੰਜਾਬ ਪਹੁੰਚ ਆ ਜੋੜੇ ਜੀ।
ਸੋਲਾਂ ਕਿਲੋ ਆ ਝੋਟੀ ਚਬਾ ਦੂ ਆ ਜੋੜੇ ਦੀ। ਠੀਕ ਹੈ ਗੱਲ। ਦੋ ਨੰਬਰ ਵਾਲੀ ਦੀ ਕੱਟੀ ਵੀ ਕਰਾ ਦੇ ਲੱਭੀ ਚੈੱਕ, ਆ ਖੜੀ ਆ ਇੱਧਰਲੇ ਬੰਨੇ ਕੱਟੀ ਵੀ ਬਾਹਲੀ ਅਸਲਾ।
ਕੱਟੀ ਜਮਾ ਤਾਜੀ ਸੂਈ
ਇਹ ਇੱਥੋਂ ਕਰਾ ਦੇ ਚੈੱਕ। ਤੇ ਗੰਦ ਮੰਦ ਜਿਹਦੇ ਚੱਲ ਰਹੀ ਆ, ਤਕਰੀਬਨ ਤਕਰੀਬਨ ਕਿਲੋ ਦੋ ਕਿਲੋ ਦੀ ਕੰਪੈਸਿਟੀ ਕਹ ਲਈਏ ਦੁੱਧ ਦੀ ਹੈਗੀ ਆ।
ਹੈਗੀ ਆ ਜੀ, ਹੈਗੀ ਆ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹਦਾ ਕੱਦ ਚੰਗਾ ਹਨਾ, ਆ ਵੱਡੀਆਂ ਜੀ ਆ ਗਈ।
ਔਰ ਸਾਰੀ ਗੱਲੋਂ ਪੂਰੀ ਆ ਝੋਟੀ, ਰੰਗ ਥੋੜਾ ਲੋਹਾ ਪਾਨ ਆ ਗਿਆ ਤੇ ਥਣ ਥੁਣ ਤੇ ਬੋਲਿਆਂ ਸਾਫ ਹੈ, ਜਮਾ ਹੀ ਬੋਲਿਆਂ ਸਾਫ।
ਠੀਕ ਆ ਗੱਲ। ਆ ਜਾ ਆ ਜਾ ਆ ਜਾ, ਲਿਆ ਚੋਬਰਾ ਲਿਆ ਲਿਆ ਲਿਆ, ਆ ਜਾ ਲਿਆ। ਨੰਬਰ ਆ ਗਿਆ ਤੀਜਾ। ਸੂਆ ਕਿਹੜਾ ਦੱਸਿਆ ਇਹਦਾ?
ਹਾਂ, ਤੀ ਇਹ ਦੂਆ ਜੀ।
ਦੂਜਾ ਸੂਆ।
ਹਾਂਜੀ, ਦੂਆ।
ਬੱਚਾ ਕੀ ਆ ਮਨੀ ਨਾਲ ਇਹਦੇ?
ਕੱਟੀ ਆ ਤੇ ਜਮਾ ਨਾ ਜਮਾ ਹੀ ਨਾੜੂ ਨਾਲ ਆ।
ਇਹਦੇ ਨਾਲ ਵੀ ਕੱਟੀ ਯੱਕ ਓਏ, ਕੱਟੀਆਂ ਦੀ ਸੇਲੇ ਲਾਤੀ ਅੱਜ।
ਆ ਜੀ ਕੱਟੀਆਂ ਨੇ
ਠੀਕ ਹੈ ਗੱਲ। ਇਹ ਠੰਡੀ ਲੱਗਦੀ ਆ ਜਮੀ ਹਨਾ, ਕੱਦ ਵੀ ਫੁੱਲ ਤੇ ਲੰਬੀ ਲੰਬੀ ਵੀ ਫੁੱਲ।
ਪੂਰੀ ਪੂਰੀ,
ਘਮਾਲਾ ਚੋਬਰਾ, ਇੱਥੋਂ ਘਮਾਲਾ।
ਬੋਲਿਆਂ ਸਾਫ ਆ ਬਾਈ।
ਠੀਕ ਆ ਗੱਲ। ਇਹ ਇੱਥੋਂ ਮਾਰਨੀ ਲੱਭੀ, ਫੇਸ ਤੋਂ ਮਾਰ ਕੇ ਕੈਮਰਾ ਆਰਡਰ ਕੁਆਲਿਟੀ ਕਰਾ ਦੀ ਚੈੱਕ ਗਾਂ ਵਾਲੇ ਬੰਨਿਓ, ਤੇ ਫੇਰ ਮਾਰਦੀ ਕੈਮਰਾ ਇਹਦੇ ਪਛਾਣ ਵਾਲੇ ਪੱਖ ਤੋਂ, ਐਨ ਤਸੱਲੀ ਕਰਾ ਦੇ ਦੇਖਣ ਵਾਲੇ ਭਰਾਵਾਂ ਦੀ ਹਰੇਕ ਪੱਖ ਤੋਂ।
ਸੂਆ ਦੂਜਾ, ਕਿੰਨਾ ਦੁੱਧ ਦੱਸਿਆ ਅੱਜ?
ਅੱਜ ਚੌਦਾਂ ਪੰਦਰਾਂ ਸਟਾਰਟਿੰਗ ਕੀਤੀ ਆ, ਅਠਾਰਾਂ ਕਿਲੋ ਚ ਵਾਜੂਗੀ ਪੀਕ ਲੈਵਲ ਤੇ ਜਾ ਕੇ।
ਠੀਕ ਹੈ, ਚੌਦਾਂ ਪੰਦਰਾਂ ਤੋਂ ਸਟਾਰਟਿੰਗ ਹੈ। ਤੇ ਆਹ ਕੱਟੀ ਤੇ ਲਿਆ, ਕੱਟੀ ਤੇ ਲਿਆ ਕੈਮਰਾ।
ਆ ਤੀਆ ਤੀਆ ਦੇਣਾ ਆ, ਨਾੜੂ ਨਾਲ ਆ।
ਮੁੜਿਆ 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 ਮੁੜਿਆ, ਇੱਥੋਂ ਕਰਾ ਦੇ ਚੈੱਕ। ਤੇ ਹੁਣ ਮਾਰਦੇ ਝੋਟੀ ਦੇ ਕੈਮਰਾ ਖੜੀ ਤੇ ਬਾਡੀ ਬੂਡੀ ਪੁੱਠਾ ਪੱਠਾ ਚੈੱਕ ਕਰਾ ਦੇ ਉੱਤਿਓਂ, ਤੇ ਕੱਦ ਕਾਠ ਵੀ ਚੰਗਾ ਰੱਖਦੀ ਆ। ਇੱਥੋਂ ਮਾਰਦੀ ਆਰਡਰ ਤੇ ਕੈਮਰਾ, ਇੱਥੋਂ ਕਰਾ ਦੇ ਤਸੱਲੀ, ਉੱਤੋਂ ਬਾਡੀ ਬੂਡੀ ਕਰਾ ਦੇ ਚੈੱਕ, ਐਨ ਤਸੱਲੀ ਕਰਾ ਦੇ।
ਇਹ ਥੋੜੀ ਬਾਈ ਇਹ ਚੋਈ ਹੋਈ ਆਪਣਾ, ਮਈਆਂ ਛੇ ਸੀ ਉਦਾਂ, ਇੱਕ ਵਿੱਚੋਂ ਬੈਗੀ ਤੇ ਇਹ ਥੋੜੀ ਚੋਈ, ਗੱਲ ਆਪਣੀ ਬਣੀ ਨਹੀਂ, ਇੱਕੋ ਲੈ ਗਏ ਜੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ। ਨੰਬਰ ਆ ਗਿਆ ਤੀਜਾ। ਤੇ ਹੁਣ ਮਾਰਦੇ ਲੱਭੀ ਚਾਰ ਨੰਬਰ ਵਾਲੀ ਤੇ ਬਾਡੀ ਬੂਡੀ ਚੈੱਕ ਕਰਾ ਦੇ, ਉਦੋਂ ਬਾਅਦ ਮਾਰਦੀ ਆਰਡਰ ਤੇ ਕੈਮਰਾ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਐਨ ਪਿਆ ਸਰੀਰ ਦਾ ਕਹਿ ਲਈਏ ਸੇਠਾਂ ਦੇ ਸਰਾਣੇ ਨਾਲ ਦਾ। ਆ ਜਾ ਚੋਬਰਾ ਲਿਆ।
ਆਪ ਤਾਜੀ ਸੂਈ ਜਮਾ, ਨਾਲੇ ਕੱਟੀ ਪਹਿਲਣ,
ਇਹਦੇ ਨਾਲ ਮੇਲ ਕਾਫ ਆ, ਇਹਦੇ ਨਾਲ ਕੱਟਾ।
ਕੱਟਾ ਆ ਗਿਆ ਜੀ।
ਸੂਆ ਸੂਆ ਪਹਿਲਾਂ, ਦੰਦੋ ਆ ਗਈ ਚੌਗੀ, ਤੇ ਸਰੀਰ ਆ ਗਿਆ ਕਹਿ ਲਈਏ ਭਲਵਾਨਾਂ ਨਾਲ ਦਾ ਸਰੀਰ ਹੀ ਆ ਨਾ।
ਪਹਿਲਾ ਹੀ, ਚਾਰ ਦੰਦ ਪੂਰਾ ਪੂਰਾ। ਹਾਂਜੀ,
ਇਹ ਇੱਥੋਂ ਕਰਾ ਦੀ ਲੱਭੀ ਬਾਡੀ ਚੈੱਕ, ਆਰਡਰ ਕੁਆਲਿਟੀ। ਇਹ ਇੱਥੋਂ ਘੁਮਾ ਲਈ ਚੋਬਰਾ, ਇੱਥੋਂ ਕਰਾ ਦੀ ਸਾਰੀ ਝੋਟੀ ਚੈੱਕ ਕਰਾ ਦੀ ਐਨ ਸਮਾਰ ਕੇ। ਕਿੰਨੇ ਦਿਨ ਦਾ ਸੂਆ ਦੱਸਿਆ?
ਸੂਆ ਭਾਈ ਅੱਜ ਪੰਜਵਾਂ ਦਿਨ ਆ ਸੂਈ ਨੂੰ, ਬੋਲੇ ਬੋਲੇ ਸਾਫ ਹੈ ਜੀ।
ਠੀਕ ਆ ਗੱਲ।
ਹਾਂਜੀ,
ਕਿੰਨਾ ਕੁ ਕਹਿ ਲਈਏ ਹਾਜ਼ਰ ਹੋਊਗਾ ਅੱਜ ਆਈਡੀਆ?
ਚੌਦਾਂ ਤੇਰਾਂ ਚੌਦਾਂ ਸਟਾਰਟਿੰਗ ਕੀਤੀ ਆ, ਝੋਟੀ ਪੰਦਰਾਂ ਕਿਲੋ ਆਰਾਮ ਨਾਲ ਕੱਟੀ ਦੁੱਧ ਪਾ ਜੂਗੀ।
ਠੀਕ ਆ, ਚੌਦਾਂ ਤੋਂ ਪੰਦਰਾਂ ਕਿਲੋ ਦਾ ਪਾਏ ਦੇਊ, ਪੰਦਰਾਂ ਕਹਿਣਾ ਚੌਦਾਂ ਬੋਲਿਆ ਹੱਥ ਨਾਲ ਪਾ ਦੂ।
ਹਾਂਜੀ, ਆਹ ਭਰਾ ਪਾ ਦੂ, ਜਮਾ ਤਾਜੀ ਸੂਈ ਦਾ ਬੱਚਾ ਦੇਖ ਲਓ ਜੀ, ਚੌਥਾ ਦਿਨ ਹੈ ਜੀ।
ਠੀਕ ਆ ਗੱਲ।
ਆ ਬੱਚਾ ਉਹ ਕੱਟਾ ਦਿਖਾ ਦੂੰ।
ਆ ਨਾਲ ਆ ਗਿਆ ਮੇਲ ਕਾਫ, ਇਹ ਆ ਬੱਚਾ ਆ ਗਿਆ ਲੱਭੀ, ਇਹ ਤੇ ਮਾਰਦੀ ਕੈਮਰਾ। ਆ ਆ ਗਿਆ ਨਾਲ ਇਹਦੇ ਆ ਗਿਆ ਕੱਟਾ। ਨੰਬਰ ਆ ਗਿਆ ਚੌਥਾ। ਤੇ ਹੁਣ ਪੰਜਵੇਂ ਨੰਬਰ ਤੇ ਲਿਆ, ਪਹਿਲਾਂ ਆਰਡਰ ਦੀ ਮਾਰਨੀ ਕੈਮਰਾ।
ਇਹਦੇ ਕਰਕੇ ਬਾਈ ਜੀ ਤੈਨੂੰ ਅੱਜ ਸੱਦਿਆ,
ਇਹ ਆਰਡਰ ਦੀ ਮਾਰਦੀ ਕੈਮਰਾ, ਇੱਥੋਂ ਇੱਥੋਂ ਕਰਾ ਦੇ ਤਸੱਲੀ।
ਨਸਾਂ ਨੁਸਾਂ ਦਿਖਾ ਦੀ
ਇਹਦੀ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਤੋੜ ਦੇ ਤੋੜ ਦੇ ਚੋਬਰਾ ਖੋਲ ਕੇ। ਤੇ ਬਾਕੀ ਸੁਭਾਅ ਦੀ ਬਾਲੀ ਨਿੱਗੀ ਆ ਨਾ।
ਬਾਈ ਜੀ। ਬਾਹਲੀ ਨਿੱਕੀ ਨਿੱਕੀ ਸਿੰਗੀ ਪਈ ਆ,
ਆ ਲੈ ਚੱਲ ਲੈ ਚੱਲ, ਐਂ ਲੈ ਚੱਲ ਬਰਾਂਡੇ ਵੀ ਦੀ ਪਰਲੇ ਬੰਨੇ ਕੱਢ ਲਾ। ਇਹਦਾ ਸੂਆ ਮਨੀ?
ਹੈ ਦੂਆ ਸੂਆ ਆ, ਭਾਵੇਂ ਪਲੂਣ ਕਰਕੇ ਵੇਚ ਲਾ ਜੀ।
ਠੀਕ ਹੈ, ਠੀਕ ਆ ਗੱਲ।
ਜੀ, ਪੂਰੀ ਬਰੀਕ ਪਈ ਆ,
ਤੇ ਬਰੀਕ ਤਾਂ ਬਾਲੀ ਆ ਨਾ। ਇਹ ਐਂ ਕੱਢ ਲਾ, ਬਾਹਰਲੇ ਬੰਨੇ ਕੱਢ ਲਾ, ਇੱਥੋਂ ਕੱਢ ਲਾ ਬਾਹਰਲੇ ਬੰਨੇ ਚੋਬਰਾ। ਸੂਆ ਦੂਜਾ ਤੇ ਲੰਬੀ ਤੁਹਾਨੂੰ ਇਹ ਕਹੂੰਗਾ ਵੀ ਫੁੱਲ ਲੰਬੀਆਂ 'ਚ ਹੀ ਆ ਗਈ ਇਹ ਇੱਥੋਂ।
ਸਿੰਗੀ ਦੇਖੋ ਗਾਲੀ ਉੱਤੇ ਕਰੀ ਜਾਂਦੀ ਆ ਜੀ, ਭਾਵੇਂ ਉੱਪਰ ਮੂਹਰੀ ਛੱਡ ਦੋ।
ਠੀਕ ਆ ਗੱਲ। ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਆਊਗਾ ਭਾਜੀ ਅੱਠਾਂ ਨੌਆਂ ਦਿਨਾਂ ਦਾ।
ਅੱਠਾਂ ਨੌਆਂ ਦਿਨਾਂ ਦਾ। ਚੋਬਰਾ ਇੱਥੇ ਹੀ ਰੋਕ ਲਈ, ਘੁਮਾ ਕੇ ਐ ਘੁਮਾ ਕੇ ਲੰਬੀ ਹੀ ਖੜਾ ਲੈ, ਇੱਥੇ ਤੁਰੀ ਜਾਂਦੀ ਵੀ ਜਗਾਲਾ ਵੱਢੀ ਜਾਂਦੀ ਆ ਨਾ।
ਉਹ ਬਾਹਲੀ ਠੰਡੀ ਝੋਟੀ ਆ, ਕਾ
ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ।
ਮੂੰਹ ਤੇ ਰੱਸਾ ਨਹੀਂ ਪਾਇਆ।
ਆ ਬੰਦੇ ਜ਼ੋਰ ਘੱਟ ਲੱਗਦੇ ਆ ਮੈਨੂੰ। ਇਹ ਇੱਥੇ ਰੋਕ ਲਾ ਰੋਕ ਲਾ ਰੋਕ ਲਾ, ਇਹ ਇੱਥੇ ਰੋਕ ਲਾ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਘੁਮਾ ਦੇ ਘੁਮਾ ਦੇ ਕੇਰਾਂ ਹੋਰ ਘੁਮਾ ਦੇ ਉਰੀ।
ਆਹ ਹੈ ਕੁੱਕ ਦੇਖ ਲਓ ਬਾਈ, ਹੈ ਹੀ ਨਹੀਂ ਜਮਾ
ਇਹ ਇੱਥੋਂ ਤੱਕ ਕਰਾ ਦੇਣਾ ਫੇਸ ਕੁਆਲਿਟੀ ਚੈੱਕ। ਤੇ ਇੱਥੋਂ ਬਾਈ ਕਹਿੰਦਾ ਹਿੱਕ ਹੁੱਕ ਵਾਲਾ ਸੀਨ ਨਹੀਂ, ਇੱਥੋਂ ਆਰਡਰ ਕੁਆਲਿਟੀ ਤੇ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ।
ਇਹਨੂੰ ਬਾਈ ਜੀ, ਕੋਈ ਕੋਈ ਹੋਰ ਹੀ ਚੋਈ ਜਾਂਦਾ ਸੀ, ਆਪਾਂ ਤਾਂ ਰੁਪਈਏ ਗਿਣ ਕੇ ਲੈ ਫੜ ਕੇ।
ਘੁਮਾ ਕੇ ਲੈ ਚਲਾਈ। ਠੀਕ ਹੈ,
ਨੋਲੀਆਂ ਚੋਂ ਉੱਦਾਂ ਨਹੀਂ ਰੁਪਈਏ ਨਿਕਲਦੇ ਹੈਗੇ।
ਠੀਕ ਆ ਗੱਲ।
ਹਾਂ,
ਹਾਂ, ਨੋਲੀਆਂ ਵਿੱਚੋਂ ਉੱਦਾਂ ਨਹੀਂ ਰੁਪਈਏ ਨਿਕਲਦੇ।
ਇਹ ਕੱਟੇ,
ਆ ਕਹਿਣਾ ਚਾਹੁੰਦਾ ਕੁਛ ਇਹਦੇ ਨਾਲ, ਉੱਥੇ ਚੱਲ ਕੇ ਕਰਦੇ ਆ ਗੱਲ। ਚੱਲ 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 ਚੱਲ, ਲੈ ਚੱਲ।
ਹਾਂ ਇਹ ਕੱਟੀ ਕਰਕੇ ਅੱਜ ਤੁਹਾਨੂੰ ਸੱਦਿਆ ਬਾਈ। ਉਦਾਂ ਮੇਰੇ ਮਨ ਨਹੀਂ ਸੀ ਵੀ ਮੈਂ ਕਿਹਾ ਵੀ ਇਹ ਝੋਟੀ ਆ ਗਈ ਆ, ਵੀਡੀਓ ਜ਼ਰੂਰ ਪਾ ਦਈਏ।
ਠੀਕ ਹੈ ਗੱਲ। ਲੈ ਚੱਲ ਲੈ ਚੱਲ, ਐਨੂੰ ਲੈ ਚੱਲ। ਤੇ ਕੁਆਲਿਟੀ ਕੁਆਲਿਟੀ ਦਾ ਇਹ ਕਹੂੰਗਾ ਬਾਹਲੀ ਅਸਲ ਕੁਆਲਿਟੀ ਦੀ ਆ ਗਈ ਹੈ ਨਾ ਮਨੀ, ਫੁੱਲ ਬਰੀਕ ਆ ਗਈ।
ਬਾਹਲੀ ਚੰਗੀ ਬਰੀਕ ਬਹੁਤ, ਨਾੜਾਂ ਦੇਖੋ ਬਾਈ ਕੱਲੀ ਕੱਲੀ, ਮਿਲਕ ਵੇਨ ਪੂਰੀ ਲੱਗੀ ਆ ਝੋਟੀ ਦੇ, ਹੈਕ ਹੁੱਕ ਜਮਾ ਹੀ ਨਹੀਂ ਹੈਗੀ
ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਲੈ ਚੱਲ, ਕੇਰਾਂ ਹੋਰ ਘੁਮਾ ਦੇ। ਇਹ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਗਰਦਨ ਆ ਗਈ ਜਮਾਂ ਐਨ ਪਤਲੀ ਤੇ ਲੰਬੀ ਆ ਗਈ ਫੁੱਲ।
ਇਹ ਤਾਂ।
ਕਿੰਨਾ ਕੁ ਦੱਸਿਆ ਦੁੱਧ ਇਹਦੇ ਕੋਲ ਹਾਜ਼ਰ ਜੀ?
ਭਾਜੀ ਦੁੱਧ ਅੱਜ ਅਠਾਰਾਂ ਕਿਲੋ ਮਿਣ ਦਵਾਂਗੇ, ਝੋਟੀ ਹੈਗੀ ਬਾਈ ਕੇ ਤੇਈ ਕਿਲੋ ਵਾਲੀ।
ਕਮਾ ਲਓ ਜੀ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਥੋੜਾ ਮੌਸਮ ਭੈੜਾ ਮਾਰ ਪਾਉਂਦਾ, ਹੁਣ ਇਦਾਂ ਦੀ ਬਰੀਕ ਕੱਟੀ ਨੇ ਦੁੱਧ ਨਾ ਦਿੱਤਾ ਫਿਰ ਕਿਹੜੀ ਦਊਗੀ ਜੀ?
ਨਾ ਬਰੀਕ ਤਾਂ ਬਾਹਲੀ ਆ ਉਹ ਉਹ ਤਾਂ ਤੇਰੀ ਗੱਲ ਨਾਲ ਬਾਹਲੇ ਸਹਿਮਤ ਹਾਂ ਅਸੀਂ, ਇੱਕ ਸੌ ਦਸ ਪਰਸੈਂਟ ਸਹਿਮਤ ਹਾਂ।
ਹਾਂਜੀ,
ਇਹ ਇੱਥੋਂ ਕਰ ਸਕਦੇ ਹੋ ਚੈੱਕ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼ ਕਹੂੰਗਾ।
ਬਰੀਕੀਆਂ ਬਰੂਕੀਆਂ
ਤੇ ਬਾਕੀ ਬਰੀਕ ਆ ਗਈ ਫੁੱਲ, ਜੇ ਥੋੜੀ ਜਿਹੀ ਕਹਿ ਲਈਏ ਹੋਰ ਭਰਦੀ ਹੈ ਤਾਂ ਇਹ ਮੰਨ ਲਾ ਵੀ ਉੱਚੀ ਵੀ ਵੱਧ ਲੱਗਣ ਲੱਗ ਪਊ।
ਤਾਜੀ ਸੂਈ ਜਮਾ ਅੱਠਾਂ ਦਸਾਂ ਦਿਨਾਂ ਦੀ ਕੱਟਾ ਮਗਰਿਆ।
ਹਾਂ, ਬਰੀਕੀਆਂ ਫੁੱਲ ਆ ਗਈਆਂ ਨਾ। ਇਹ ਆ ਆ ਗਿਆ ਨਾਲ ਇਹਦੇ ਸੱਜਣੋਂ ਮੇਲ ਕਾਫ, ਇੱਥੇ ਤੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਤੇ ਬਾਕੀ ਝੋਟੀ ਦਾ ਤਾਂ ਉਹੀ ਗੱਲ ਆ ਵੀ ਕਿਆ ਕਹਿਣੇ ਵਾਲਾ ਸਿਸਟਮ ਹੀ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਥਣ ਲੇਵੇ ਦੀ ਐਨ ਸਾਫ, ਚਵਾਈ ਦੀ ਕਰਦੀ ਆ ਮੋਗੇ ਫਿਰ।
ਮੋਗੇ ਬਾਈ ਇਦਾਂ ਦੀ ਨੇ ਮੋਗੇ ਕੀਤੇ ਫਿਰ ਕਿਹੜੀ ਕਰੂਗੀ
ਠੀਕ ਆ ਗੱਲ। ਤੇ ਇੱਥੇ ਤੋਂ ਕਰ ਸਕਦੇ ਹੋ ਲੇਵਾ ਚੈੱਕ ਨਾ, ਪੂਰੀ ਐਨ ਆ ਗਈ ਅਸਲ ਬਰੀਡ ਵਾਲੀ ਗਲੀ ਏ।
ਜੀ?
ਆ ਨੰਬਰ ਬੋਲ ਦਿਓ ਜੀ।
ਇਹਨੇ ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ, ਅਠੱਤਰ ਸੰਤਾਲੀ ਸੰਤਾਲੀ ਚਾਲੀ।
ਚੁਰਾਨਵੇਂ, ਹਾਂਜੀ,
ਇਹ ਆਪਣਾ ਲੱਕੀ ਭਾਜੀ ਹੈ ਨਾ, ਰਾਜਪੁਰੇ ਆ ਭਾਜੀ, ਪੰਜਵੀਂ ਉਹਨਾਂ ਦੇ ਜਾਣੀ ਆ, ਆਨਲਾਈਨ ਹੀ ਜਾਂਦੀ ਆ ਭਾਜੀ, ਇੰਗਲੈਂਡ 'ਚ ਆ।
ਚਾਲੀ ਤੇ ਹਾਂਜੀ। ਠੀਕ ਆ ਜੀ, ਠੀਕ ਹੈ ਗੱਲ,
ਤੇ ਉਹਨਾਂ ਬਸ ਹਾਂ ਨਾ ਜੀ ਮੜੀ ਚੱਲੀ ਜਾਂਦੀ ਆ।
ਠੀਕ ਹੈ ਗੱਲ। ਕਹਿ ਲਈਏ ਨੌ ਤੇ ਚਵਾਰੀ ਹੈ ਇਹਦਾ।
ਹਾਂਜੀ, ਬਸ ਬਸ ਨੌ ਦੇ ਜਵਾਰਾ ਜੀ।
ਠੀਕ ਹੈ ਗੱਲ। ਤੇ ਬਾਕੀ ਝੋਟੀਆਂ ਇਹ ਮੰਨ ਲਓ ਵੀ ਟੋਟਲ ਪੰਜ ਦਿਖਾਈਆਂ, ਪਰ ਦਿਖਾਤੀਆਂ ਸੱਜਣੋ ਬਹੁਤ ਕਮਾਲ ਦੀਆਂ, ਇੱਕ ਤੋਂ ਇੱਕ ਦਿਖਾਤੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਡੰਗ ਤੋਂ ਡੰਗ ਚੋ ਕੇ ਲੈ ਜਿਓ। ਧੰਨਵਾਦ ਜੀ।